ਨਾਲਾ ਨਾਲਾ ਮੱਥਾ ਨੀ ਐ ਤਾਂ ਖੁੰਡ ਪੁਰਾਣੇ ਆ, ਤੂੰ ਕੀ ਵੈਲ ਸਿਖਾਉਣੇ ਨੀ ਐ ਤਾਂ ਵੈਲੀ ਲਾਣੇ ਆ। ਤੂੰ ਕੀ ਵੈਲ ਸਿਖਾਉਣੇ ਨੀ ਐ ਤਾਂ ਵੈਲੀ ਲਾਣੇ ਆ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਵਿੱਚ, ਜਿਸ ਵਿੱਚ ਗੱਲ ਕਰਾਂਗੇ ਬਾਈ ਬੱਬੂ ਮਾਨ ਬਾਈ ਦੀ ਆ ਰਹੀ ਨਵੀਂ ਐਲਬਮ ਵੈਲੀ ਲਾਣੇ ਬਾਰੇ। ਇਸ ਐਲਬਮ ਦੀ ਉਡੀਕ ਬਹੁਤ ਹੀ ਟਾਈਮ ਤੋਂ ਸੀ। ਉਨੱਤੀ ਮਾਰਚ ਨੂੰ ਬੱਬੂ ਮਾਨ ਬਾਈ ਦਾ ਜਨਮ ਦਿਨ ਵੀ ਹੁੰਦਾ ਹੈ ਤੇ ਇਸ ਮੌਕੇ ਉੱਤੇ ਉਹਨਾਂ ਵੱਲੋਂ ਐਲਬਮ ਨੂੰ ਰਿਲੀਜ਼ ਕੀਤਾ ਜਾਣਾ ਹੈ ਤੇ ਕੱਟੜ ਫੈਨਸ ਕਾਫੀ ਖੁਸ਼ ਹਨ। ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਤੇ ਐਲਬਮ ਬਾਰੇ ਖੂਬ ਚਰਚਾ ਹੋ ਰਹੀ ਹੈ ਤੇ ਤੁਸੀਂ ਸਾਰਿਆਂ ਨੇ ਐਲਬਮ ਨੂੰ ਓਰੀਜਨਲ ਬਾਏ ਕਰਨਾ ਹੈ, ਆਈਟਿਊਨ ਚਾਰਟ ਉੱਤੇ ਇਸ ਨੂੰ ਨੰਬਰ ਵਨ ਲੈ ਕੇ ਆਉਣਾ ਹੈ ਤੇ ਹੋ ਸਕੇ ਤਾਂ ਇਸ ਨੂੰ ਇੰਨਾ ਕੁ ਸ਼ੇਅਰ ਕਰਨਾ ਹੈ ਕਿ ਬੱਬੂ ਮਾਨ ਬਾਈ ਦਾ ਵੈਲੀ ਲਾਣੇ ਗਾਣਾ ਬਿਲਬੋਰਡ ਚਾਰਟ ਉੱਤੇ ਵੀ ਆਵੇ। ਬਾਈ ਨੇ ਕਦੇ ਵੀ ਆਪਣੀ ਕੋਈ ਐਲਬਮ ਜਾਂ ਗਾਣਾ ਪ੍ਰੈਸ ਵਿੱਚ ਰਿਲੀਜ਼ ਨਹੀਂ ਕੀਤਾ ਤੇ ਇਹ ਐਲਬਮ ਵੀ ਐਵੇਂ ਹੀ ਹੈ ਤੇ ਕੱਟੜ ਮੀਡੀਆ ਦੀ ਹੁਣ ਇਹ ਜ਼ਿੰਮੇਵਾਰੀ ਹੈ ਕਿ ਇਸ ਐਲਬਮ ਨੂੰ ਹਿੱਟ ਕੀਤਾ ਜਾਵੇ।
ਨੀ ਪੈਰਾਂ ਵਿੱਚ ਅੱਗ ਬੰਨ ਕੇ ਦੇ ਦੇ ਸ਼ੌਕ ਦਾ ਗੇੜਾ, ਨੀ ਪੈਰਾਂ ਵਿੱਚ ਅੱਗ ਬੰਨ ਕੇ ਦੇ ਦੇ ਸ਼ੌਕ ਦਾ ਗੇੜਾ। ਆਪੇ ਅੱਗ ਰਹੂ ਧੁਖਦੀ ਨੀ ਮੈਂ ਕੇਰਾ ਛੇੜ ਜਾ ਛੇੜਾ, ਆਪੇ ਅੱਗ ਰਹੂ ਧੁਖਦੀ ਨੀ ਮੈਂ ਕੇਰਾ ਛੇੜ ਜਾ ਛੇੜਾ। ਨੀ ਪੈਰਾਂ ਵਿੱਚ ਅੱਗ ਬੰਨ ਕੇ ਦੇ ਦੇ ਸ਼ੌਕ ਦਾ ਗੇੜਾ, ਨੀ ਪੈਰਾਂ ਵਿੱਚ ਅੱਗ ਬੰਨ ਕੇ ਦੇ ਦੇ ਸ਼ੌਕ ਦਾ ਗੇੜਾ। ਲਗਜ਼ਰੀ ਛੱਡ ਕੇ ਮਿੱਟੀ ਨਾਲ ਘੁਲਦਾ ਰੇਂਜ ਤੂਫਾਨੀ ਨੀ ਜੱਟੀਏ, ਬੱਤੀ ਲੱਖ ਬਿਆਲੀ ਛਾਤੀ ਚਾਲ ਮਸਤਾਨੀ ਨੀ ਜੱਟੀਏ। ਜਿਹੜੀ ਅੱਖ 'ਚ ਨਸ਼ਾ ਬਣ ਰੜਕੇ ਉਹ ਜਵਾਨੀ ਨੀ ਜੱਟੀਏ, ਬੱਤੀ ਲੱਖ ਬਿਆਲੀ ਛਾਤੀ ਚਾਲ ਮਸਤਾਨੀ ਨੀ ਜੱਟੀਏ। ਸਿੱਧੀ ਤੇ ਸਾਈਕੋ ਮਨ ਨੂੰ ਉਦਾਰ ਬਣਾਇਆ ਏ, ਤੂੰ ਛਾਪੇ ਨੋਟ ਨੀ ਜੱਟੀਏ ਮੈਂ ਕਿਰਦਾਰ ਬਣਾਇਆ ਏ। ਤੂੰ ਕਮਾਏ ਨੋਟ ਤੇ ਮੈਂ ਕਿਰਦਾਰ ਕਮਾਇਆ ਏ।